ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ।
ਭਾਈ ਜਸਵਿੰਦਰ ਸਿੰਘ ਜੀ ਬੋਲਦੇ ਜੀ?
ਹਾਂਜੀ ਸਰ ਜੀ।
ਹਾਂਜੀ ਭਾਈ ਸਾਹਿਬ, ਤੁਸੀਂ ਇਸ ਵੇਲੇ ਕਿੱਥੇ ਆ? ਪਟਿਆਲੇ ਸ਼ਹਿਰ 'ਚ ਆ ਜਾਂ ਲਾਗੇ ਸ਼ਹਿਰ ਦੇ?
ਹਾਂਜੀ, ਪਟਿਆਲੇ ਸ਼ਹਿਰ 'ਚ ਜੀ।
ਤੇ ਤੁਸੀਂ ਮੇਰੇ ਖਿਆਲ ਤੁਹਾਡੇ ਫੈਮਿਲੀ ਦੇ ਵਿੱਚ ਤੁਹਾਡੇ ਪਰਿਵਾਰ 4 ਮੈਂਬਰ ਆ?
ਹਾਂਜੀ ਸਰ।
ਜਦੋਂ ਤੁਸੀਂ ਖਾਲਸਾ ਨਾਲ ਰਾਬਤਾ ਕੀਤਾ ਸੀਗਾ ਤੇ ਮੇਰੇ ਖਿਆਲ ਨਿੱਕੀ ਤੁਹਾਡੀ ਕੁੜੀ ਰਵਨੀਤ ਕੌਰ ਦਾ ਐਕਸੀਡੈਂਟ ਹੋ ਗਿਆ ਸੀਗਾ, ਉਹਦੇ ਬਾਰੇ ਥੋੜ੍ਹਾ ਦੱਸ ਸਕਦੇ ਸੰਗਤ ਨੂੰ ਕਿਹੜਾ ਐਕਸੀਡੈਂਟ ਹੋਇਆ, ਕੀ ਹੋਇਆ ਸੀਗਾ?
ਹਾਂਜੀ ਸਰ, ਇਹ ਕੋਠੇ 'ਤੇ ਖੜੀ ਸੀਗੀ ਸਰ, ਤੇ ਇਹਦੇ ਤੋਂ ਹੱਥੋਂ ਮੋਬਾਈਲ ਛੁੱਟ ਗਿਆ ਇੱਥੋਂ, ਉਹ ਉੱਪਰ ਛੱਤੀ 'ਤੇ ਗਿਰ ਰਿਹਾ ਸੀਗਾ ਜੀ, ਤੇ ਚੱਕਣ ਲੱਗੀ ਉਧਰ ਪੈਰ ਕਰਕੇ ਤੇ ਇਹਦਾ ਪੈਰ ਸਲਿੱਪ ਕਰ ਗਿਆ, ਸਿੱਧਾ ਗਲੀ 'ਚ ਆ ਕੇ ਗਿਰਿਆ।
ਅੱਛਾ, ਫਿਰ ਕੋਠੇ ਤੋਂ ਥੱਲੇ ਡਿੱਗ ਪਏ ਗਲੀ 'ਚ?
ਹਾਂਜੀ ਹਾਂਜੀ, ਗਲੀ 'ਚ ਗਿਰ ਪਿਆ।
ਇਹ ਕਦੋਂ ਹੋਇਆ ਸੀਗਾ ਇਹ ਭਾਈ ਸਾਹਿਬ?
30 ਤਰੀਕ ਹੋਇਆ ਜੀ, ਐਤਵਾਰ ਦੀ।
ਅੱਛਾ, 30 ਤਰੀਕ ਹੋਇਆ। ਤੇ ਫਿਰ ਤੁਸੀਂ ਮਾੜਾ ਜਿਹਾ ਦੇਖਿਆ ਭਈ ਤੁਹਾਨੂੰ khalsa aid ਦਾ ਕਿੱਦਾਂ ਪਤਾ ਲੱਗਾ ਭਈ khalsa aid ਇੱਦਾਂ ਦੀ ਸਹਾਇਤਾ ਕਰਦੀ ਆ?
ਇਹ ਰਜਿੰਦਰਾ ਹਸਪੀਟਲ 'ਚ ਮੈਨੂੰ ਪਤਾ ਲੱਗਿਆ ਸੀ ਜੀ।
ਅੱਛਾ, ਫਿਰ ਕੁੜੀ ਦੇ ਜਦੋਂ ਸੱਟ ਕਾਫੀ ਲੱਗ ਗਈ, ਤੁਸੀਂ ਹਸਪੀਟਲ ਲੈ ਗਏ ਤੇ ਖਰਚਾ ਜ਼ਿਆਦਾ ਸੀਗਾ ਕਿ ਤੁਹਾਡੀ ਆਮਦਨ ਤੁਹਾਡੀ, ਤੁਸੀਂ ਕੰਮ ਕਾਰ ਕੀ ਕਰਦੇ ਭਾਈ ਸਾਹਿਬ?
ਹਾਂ। ਹਾਂਜੀ। ਸਰ ਮੈਂ ਉਰੇ ਕਿਲ੍ਹਾ ਚੌਂਕ 'ਚ ਰੇਹੜੀ ਲਾਉਂਦਾ ਜੀ, ਗੋਲ ਗੱਪੇ, ਟਿੱਕੀ ਵਗੈਰਾ ਜੀ।
ਰੇਹੜੀ ਲਾਉਂਦੇ। ਤੇ ਮਾੜਾ ਜਿਹਾ ਫਿਰ ਉਸ ਵੇਲੇ ਜਿੱਦਾਂ ਵੀ ਕਾਫੀ ਪੈਸੇ ਦੀ ਤੰਗੀ ਸੀ, ਔਖਾ ਸੀਗਾ ਵੀ ਇਲਾਜ ਕਰਾਉਣਾ।
ਹਾਂਜੀ ਹਾਂਜੀ ਸਰ, ਬਸ ਐਸੇ ਟਾਈਮ ਤੁਹਾਡੇ ਖਾਲਸਾ ਇਹਨਾਂ ਬਾਰੇ ਦੱਸਿਆ, ਤੁਹਾਡੇ ਬਾਰੇ ਸਰ, ਤੇ ਜਿਵੇਂ ਪਤਾ ਲੱਗਿਆ ਫਿਰ ਮੈਂ ਪੁੱਛ ਪੁਛਾ ਕੇ ਤੁਹਾਡੇ ਉੱਥੇ ਪਹੁੰਚਿਆ ਜੀ, ਰਿਸ਼ੀ ਕਲੋਨੀ।
ਤੇ ਤੇ ਜਦੋਂ ਤੁਸੀਂ ਪਹੁੰਚੇ ਸੀ ਉੱਥੇ ਆਫਿਸ ਦੇ ਗੱਲ ਕਰਨ ਨੂੰ, ਵੀ ਤੁਹਾਡਾ ਕਿੱਦਾਂ ਸੀ ਤਜਰਬਾ?
ਹਾਂਜੀ।
ਸਾਰੇ ਤੁਹਾਨੂੰ ਇਹ ਚੰਗੀ ਜਿੱਦਾਂ ਵੀ ਪਿਆਰ ਨਾਲ ਗੱਲ ਕੀਤੀ, ਤੁਹਾਡੀ ਇੱਜ਼ਤ ਕੀਤੀ, ਰਿਸਪੈਕਟਫੁਲੀ ਗੱਲ ਕੀਤੀ?
ਹਾਂਜੀ, ਬਹੁਤ। ਹਾਂਜੀ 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 ਸਰ, ਬਹੁਤ ਪਿਆਰ ਨਾਲ ਉਹਨਾਂ ਨੇ ਤਰੀਕੇ ਨਾਲ ਗੱਲ ਕਰੀ, ਉਹਨਾਂ ਨੇ ਆਪਣਾ ਨੰਬਰ ਦਿੱਤਾ ਸੀਗਾ ਮੈਨੂੰ।
ਤਾਂ ਫਿਰ ਕਿੰਨੀ ਕੁ ਮਦਦ ਕੀਤੀ khalsa aid ਨੇ ਨਿੱਕੀ ਦੀ?
ਹਾਂਜੀ, ਬਹੁਤ ਮਦਦ ਕਰੀ ਹੈ ਜੀ ਸਰ।
ਅੱਛਾ, ਚੜ੍ਹਦੀ ਕਲਾ। ਮੇਰੇ ਖਿਆਲ ਕਾਫੀ ਇਲਾਜ ਕਰਾਇਆ ਭਈ ਉਹ ਚੜ੍ਹਦੀ ਕਲਾ।
ਹਾਂਜੀ।
ਹੁਣ ਕਿੱਦਾਂ ਕੀ ਡਾਕਟਰ ਕੀ ਕਹਿੰਦੇ ਹੁਣ?
ਹਾਂਜੀ। ਡਾਕਟਰਾਂ ਨੇ ਐਤਵਾਰ ਛੁੱਟੀ ਕਰਾ ਕੇ ਲੈ ਆਇਆ ਜੀ ਆਹ ਪਰਸੋਂ।
ਅੱਛਾ, ਚੜ੍ਹਦੀ ਕਲਾ। ਹੁਣ ਕੀ ਕਹਿੰਦੇ ਭਈ ਕੋਈ ਜ਼ਿਆਦਾ ਤਾਂ ਨਹੀਂ ਸੀਰੀਅਸ, ਤੁਰਨ ਫਿਰਨ ਲੱਗ ਪਊਗੇ ਜਾਂ ਜ਼ਿਆਦਾ ਕੋਈ ਸੀਰੀਅਸ ਹੈ ਗੱਲ?
ਸਰ ਉਹਨਾਂ ਨੇ ਕਿਹਾ ਵੀ ਸਾਲ ਦਾ ਵੀ ਹੈਗਾ ਇਹ ਪ੍ਰੋਸੀਜਰ, ਸਾਲ ਦਾ ਜਿਹਨੂੰ ਕਵਰ ਹੋਣ 'ਚ ਲੱਗ ਜੂਗਾ।
ਸਾਲ ਤੱਕ ਫਿਰ ਟ੍ਰੀਟਮੈਂਟ ਕਰਨਾ, ਇੱਦਾਂ ਭਈ ਦਵਾਈ ਦੂਈ ਦੇਣੀ ਆ?
ਹਾਂਜੀ ਹਾਂਜੀ ਸਰ।
ਅੱਛਾ, ਠੀਕ ਆ। ਤੁਹਾਡਾ ਹੁਣ ਜਦੋਂ ਗੱਲਬਾਤ ਹੁੰਦੀ ਰਹਿੰਦੀ ਆ ਖਾਲਸਾ ਵਾਲਿਆਂ ਨਾਲ?
ਨਹੀਂ ਜੀ, ਉਸ ਤੋਂ ਬਾਅਦ ਆਪਣਾ ਪਰਸੋਂ ਹੋਈ ਸੀਗੀ, ਹੁਣ ਆਇਆ ਸੀਗਾ ਤੇ ਹਾਂ, ਅੱਜ ਆਇਆ।
ਹਾਂਜੀ, ਠੀਕ ਆ, ਪਰਸੋਂ ਹੋ ਗਏ, ਠੀਕ ਆ। ਨਹੀਂ ਚਲੋ ਹੁਣ ਦੇਖੀਏ ਭਈ ਤੁਸੀਂ ਗੱਲਬਾਤ ਕਰਦੇ ਰਹੋ, ਜੇ ਅਸੀਂ ਕੁਛ ਕਰ ਸਕਦੇ ਹੋਰ ਦੱਸਿਓ, ਕਿਉਂਕਿ ਆਹ ਔਖਾ ਸਮਾਂ ਤੁਹਾਡੇ ਲਈ ਆ, ਨਿੱਕੀ ਲਈ ਵੀ ਔਖਾ ਸਮਾਂ।
ਠੀਕ ਹੈ ਸਰ।
ਅਸੀਂ ਵੀ ਚਾਹੁੰਦੇ ਭਈ ਇਹ ਜਿੱਦਾਂ ਵੀ ਨਿੱਕੀ ਵੀ ਚੜ੍ਹਦੀ ਕਲਾ ਹੋਵੇ, ਆਪਣਾ ਆਪ ਨੂੰ ਸੰਭਾਲੇ ਤੇ ਫਿਰ ਤੁਰਨ ਫਿਰਨ ਲੱਗ ਪਵੇ ਤੇ ਇਹਨੇ ਵੀ ਵਾਹਿਗੁਰੂ ਤੰਦਰੁਸਤੀ ਬਖਸ਼ੇ।
ਹਾਂਜੀ ਸਰ, ਹਾਂਜੀ। ਹਾਂਜੀ ਹਾਂਜੀ। ਹਾਂਜੀ ਸਰ।
ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ, ਤੁਸੀਂ ਫਿਕਰ ਨਾ ਕਰੋ ਭਈ ਨਿੱਕੀ ਜਿਹਦਾ ਚੜ੍ਹਦੀ ਕਲਾ ਹੋਵੇ।
ਹਾਂਜੀ। ਠੀਕ।
ਤੇ ਜੇ ਕੋਈ ਵੀ ਗੱਲਬਾਤ ਕਰਨੀ ਸਾਡੀ ਟੀਮ ਨਾਲ ਗੱਲ ਕਰ ਲਿਓ ਤੁਸੀਂ।
ਠੀਕ ਹੈ ਸਰ।
ਬਹੁਤ ਧੰਨਵਾਦ ਤੁਹਾਡਾ। ਸੋ ਸੰਗਤ ਜੀ, ਇਹ ਨਿੱਕੀ ਜਿਹੜੀ ਰਵਨੀਤ ਕੌਰ ਆ, ਰਵਨੀਤ ਕੌਰ ਪਟਿਆਲੇ, ਇਹਨਾਂ ਦੇ ਜਿਹੜੇ ਭਈ ਫਾਦਰ ਸਾਹਿਬ ਆ ਉਹ ਰੇਹੜੀ ਲਾਉਂਦੇ ਆ ਗੋਲ ਗੱਫਿਆਂ ਦੀ, ਤੇ ਉਹਦੇ ਵਿੱਚ ਔਖਾ ਸੀਗਾ ਇਲਾਜ ਕਰਾਉਣਾ। ਫਿਰ ਖਾਲਸਾ ਨੂੰ ਮੇਰਾ ਖਿਆਲ 1.5 ਲੱਖ ਹੋ ਵੀ ਗਿਆ ਇਲਾਜ, 1.5 ਲੱਖ ਰੁਪਈਏ ਦਾ। ਤੇ ਹੁਣ ਜਿਹੜਾ ਭਈ ਕਿਉਂਕਿ ਦੇਖੋ ਜਿਹੜੇ ਗਰੀਬਾਂ ਲਈ ਬਹੁਤ ਔਖਾ ਹੁੰਦਾ, ਜੇ ਇੱਕ ਵਾਰੀ ਕਰਾ ਤਾ ਇਹਦਾ ਮਤਲਬ ਨਹੀਂ ਭਈ ਅਸੀਂ ਬਸ ਹੁਣ ਪਿੱਛੇ ਹਟ ਜਾਈਏ, ਕਿਉਂਕਿ ਉਹ ਡਾਕਟਰ ਕਹਿੰਦੇ ਵੀ 1 ਸਾਲ ਹੋਰ ਲੱਗਣਾ।
ਸੋ ਜੇ ਕੋਈ punjab ਜਾ ਰਿਹਾ ਸੰਗਤ ਵੱਲੋਂ ਜਾਂ ਪਟਿਆਲੇ ਆਲੇ ਦੁਆਲੇ ਜਾਂ, ਸਾਨੂੰ ਦੱਸੋ, ਤੁਸੀਂ ਆਪ ਜਾ ਕੇ ਦੇਖ ਸਕਦੇ ਹੋ, ਆਪ ਹੀ ਜਾ ਕੇ ਸਾਡੇ ਨਾਲ ਸਾਡੇ ਸੇਵਾਦਾਰ ਜਾ ਕੇ ਉੱਥੇ ਜਾ ਕੇ ਮਾਇਆ ਦੀ ਮਦਦ ਕਰਨੀ ਹੋਵੇ ਜਾਂ ਹੋਰ ਹੈਲਪ ਕਰਨੀ ਹੋਵੇ, ਤੁਸੀਂ ਜਾ ਕੇ ਮਿਲ ਵੀ ਸਕਦੇ ਹੋ, ਹੌਸਲਾ ਦਿਓ ਪਰਿਵਾਰਾਂ ਨੂੰ। ਤੇ ਜਿਹੜੇ ਸਾਨੂੰ ਦਾਨ ਦਿੰਦੇ ਹਰ ਮਹੀਨੇ ਕੋਈ ਨਾ ਕੋਈ ਸਾਡੇ ਕੋਲ ਦਾਨ ਬੈਂਕ 'ਚ ਪਾਉਂਦੇ ਆ, ਉਹਨਾਂ ਦਾ ਬਹੁਤ ਧੰਨਵਾਦ। ਤੁਹਾਡੇ ਕਰਕੇ ਅਸੀਂ ਇੱਥੇ ਖੜ੍ਹੇ ਹਾਂ ਤੇ ਗੁਰੂ ਕਿਰਪਾ ਨਾਲ ਜਿੰਨਾ ਵੀ ਕੁਛ ਕਰ ਸਕਦੇ ਕਰਾਂਗੇ। ਸੋ ਤੁਸੀਂ ਸਾਡਾ ਸਾਥ ਦੇਈ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।